Hello today Punjab weather ਅੱਜ ਦਾ ਮੌਸਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਗੱਲ ਕਰਨ ਜਾ ਰਹੇ ਹਾਂ ਪੰਜਾਬ ਦੇ ਮੌਸਮ ਬਾਰੇ, ਆਉਣ ਵਾਲੇ ਦੋ ਤਿੰਨ ਦਿਨ ਪੰਜਾਬ ਦਾ ਮੌਸਮ ਕਿਸ ਪ੍ਰਕਾਰ ਦਾ ਜਿਹੜਾ ਬਣਿਆ ਰਹੇਗਾ। ਤਾਂ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ, ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹਰ ਦਿਨ ਦੀ ਜਿਹੜੀ ਅਪਡੇਟ ਆ ਉਹ ਤੁਹਾਨੂੰ ਇਸ ਤਰ੍ਹਾਂ ਮਿਲਦੀ ਰਹੇ। ਤਾਂ ਜੇ ਆਪਾਂ ਸਭ ਤੋਂ ਪਹਿਲਾਂ ਗੱਲ ਕਰੀਏ ਛੱਬੀ ਫਰਵਰੀ ਦੇ ਮੌਸਮ ਦੀ, ਤਾਂ ਮੌਸਮ ਕਿਸ ਪ੍ਰਕਾਰ ਦਾ ਬਣਿਆ ਰਹੇਗਾ। ਅੱਜ ਪੂਰਾ ਦਿਨ ਜਿਹੜੀ ਆ ਬੱਦਲਵਾਈ ਪੰਜਾਬ ਦੇ ਵਿੱਚ ਜਿਹੜੀ ਆਵਾਜਾਈ ਆ ਬੱਦਲਵਾਈ ਦੀ ਲੱਗੀ ਰਹੇਗੀ। ਭਾਰੀ ਬੱਦਲਵਾਈ ਦੇ ਜਿਹੜੇ ਅਸਾਰ ਨੇ ਫਿਲਹਾਲ ਆਪਾਂ ਨੂੰ ਉੱਤਰੀ ਜ਼ਿਲ੍ਹਿਆਂ ਤੇ ਦੇਖਣ ਨੂੰ ਮਿਲ ਰਹੇ ਨੇ, ਇਹਨਾਂ ਜ਼ਿਲ੍ਹਿਆਂ ਤੇ ਖਾਸ ਕਰਕੇ ਜਿਵੇਂ ਕਿ ਹੋ ਗਏ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਅੰਮ੍ਰਿਤਸਰ, ਇਹਨਾਂ ਜ਼ਿਲ੍ਹਿਆਂ ਤੇ ਵੱਧ ਬੱਦਲਵਾਈ ਜਿਹੜੀ ਆ ਦੇਖਣ ਨੂੰ ਮਿਲ ਰਹੀ ਆ ਆਪਾਂ ਨੂੰ। ਫਿਲਹਾਲ ਇਹਨਾਂ ਜ਼ਿਲ੍ਹਿਆਂ ਤੇ ਵੀ ਜਿਹੜੀ ਬੱਦਲਵਾਈ ਆ ਹੈਗੀ ਆ, ਪਰ ਇਹਨਾਂ ਜ਼ਿਲ੍ਹਿਆਂ ਤੇ ਫਿਲਹਾਲ ਆਪਾਂ ਨੂੰ ਟੁੱਟਵੇਂ ਰੂਪ ਵਿੱਚ ਜਿਹੜੀ ਆ ਦੇਖਣ ਨੂੰ ਮਿਲ ਰਹੀ ਆ। ਤਾਂ ਆਪਾਂ ਤੁਹਾਨੂੰ ਦੋ ਤਿੰਨ ਦਿਨ ਪਹਿਲਾਂ ਹੀ ਜਿਹੜੀ ਆ ਵੀਡੀਓ ਜਿਹੜੀ ਆ ਪਾ ਦਿੱਤੀ ਸੀ ਵੀ ਛੱਬੀ ਤੋਂ ਲੈ ਕੇ ਅਠਾਈ ਫਰਵਰੀ ਤੱਕ ਪੰਜਾਬ ਦੇ ਵਿੱਚ ਬੱਦਲਵਾਈ ਦੀ ਜਿਹੜੀ ਆਵਾਜਾਈ ਆ ਉਹ ਲੱਗੀ ਰਹੇਗੀ। ਤਾਂ ਜਿਵੇਂ ਕਿ ਫਿਲਹਾਲ ਆਪਾਂ ਦੇਖ ਸਕਦੇ ਹਾਂ ਬੱਦਲਵਾਈ ਜਿਹੜੀ ਆ ਪੰਜਾਬ ਵਿੱਚ ਐਂਟਰ ਹੋਣੀ ਸ਼ੁਰੂ ਹੋ ਚੁੱਕੀ ਆ। ਜੇ ਗੱਲ ਕਰੀਏ ਬੱਦਲਵਾਈ ਕਦ ਤੱਕ ਪੰਜਾਬ 'ਚੋਂ ਸਾਫ਼ ਹੋ ਜਾਵੇਗੀ, ਤੇ ਇਹਦੇ ਸਾਫ਼ ਹੋਣ ਦੇ ਜਿਹੜੇ ਅਸਾਰ ਨੇ ਉਹ ਸ਼ਾਮ ਤੋਂ ਬਾਅਦ ਤੱਕ ਦੇ ਵੀ ਬਣੇ ਰਹਿਣਗੇ, ਕਿਉਂਕਿ ਬੱਦਲਵਾਈ ਆਪਾਂ ਨੂੰ ਥੋੜ੍ਹੀ ਤਗੜੀ ਦੇਖਣ ਨੂੰ ਮਿਲ ਰਹੀ ਹੈ ਤੇ ਇਹ ਪੰਜਾਬ ਦੇ ਵਿੱਚ ਆਉਂਦੀ ਜਾਂਦੀ ਰਹੇਗੀ। ਕੁਝ ਜ਼ਿਲ੍ਹੇ ਜਿਹੜੇ ਨੇ ਆਪਾਂ ਨੂੰ ਸਾਫ਼ ਦੇਖਣ ਨੂੰ ਮਿਲ ਸਕਦੇ ਨੇ, ਖਾਸ ਕਰਕੇ ਹੇਠਲੇ ਜ਼ਿਲ੍ਹੇ, ਕਿਉਂਕਿ ਇਹ ਬੱਦਲਵਾਈ ਜਿਹੜੀ ਆ ਫਿਲਹਾਲ ਫਿਲਹਾਲ ਦੀ ਘੜੀ ਆਪਣਾ ਜਿਹੜਾ ਕਹਿਰਾ ਹੇਠਲੇ ਜ਼ਿਲ੍ਹਿਆਂ 'ਤੇ ਨਹੀਂ ਦਿਖਾਵੇਗੀ। ਫਿਲਹਾਲ ਉੱਪਰਲੇ ਜ਼ਿਲ੍ਹਿਆਂ 'ਤੇ ਇਹ ਆਪਣਾ ਜਿਹੜਾ ਕਹਿਰਾ ਦਿਖਾ ਰਹੀ ਹੈ। ਜੇ ਗੱਲ ਕਰੀਏ ਮੀਂਹ ਦੀ ਗਤੀਵਿਧੀਆਂ ਕਿੰਨੀਆਂ ਕੁ ਦੇਖਣ ਨੂੰ ਮਿਲਣਗੀਆਂ, ਮੀਂਹ ਦੀ ਗਤੀਵਿਧੀਆਂ ਅੱਜ ਤੇ ਕੱਲ੍ਹ ਨਹੀਂ ਦੇਖਣ ਨੂੰ ਮਿਲਣਗੀਆਂ। ਮੀਂਹ ਦੀ ਗਤੀਵਿਧੀਆਂ ਜਿਹੜੀਆਂ ਨੇ ਅਠਾਈ ਫਰਵਰੀ ਨੂੰ ਪੰਜਾਬ ਦੇ ਵਿੱਚ ਬਣੀਆਂ ਹੋਈਆਂ ਨੇ। ਅਠਾਈ ਫਰਵਰੀ ਨੂੰ ਆਪਾਂ ਨੂੰ ਕੁਛ ਜ਼ਿਲ੍ਹਿਆਂ 'ਤੇ ਮੀਂਹ ਦੀ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਅੱਜ ਮੌਸਮ ਬੱਦਲਵਾਈ ਵਾਲਾ ਜ਼ਰੂਰ ਰਹੇਗਾ, ਪਰ ਮੀਂਹ ਦੀ ਗਤੀਵਿਧੀਆਂ ਘੱਟ ਰਹਿਣਗੀਆਂ। ਮੀਂਹ ਦੀ ਸੰਭਾਵਨਾ ਕਿਤੇ ਵੀ ਜਿਹੜੀਆਂ ਨਹੀਂ ਆਪਾਂ ਕਹਿ ਸਕਦੇ। ਤਾਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਪੂਰੀ ਡਿਟੇਲ ਤੇ ਵੀਡੀਓ ਜਿਹੜੀ ਹੈ ਸਾਂਝੀ ਕਰ ਦਿੱਤੀ ਜਾਵੇਗੀ। ਇਸ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ।